ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕੀ ਮਈ ਦਾ ਦਿਨ ਹੈ। ਸਿੱਖ ਤਵਾਰੀਖ ਅੰਦਰ ਕਈ ਘਟਨਾਵਾਂ ਵਾਪਰੀਆਂ ਨੇ, ਪਰ ਆਪਾਂ ਇੱਕ ਖਾਸ ਘਟਨਾ ਦੇ ਬਾਰੇ 'ਚ ਗੱਲ ਕਰਨੀ ਹੈ ਜਿਸ ਨੇ ਸਿੱਖਾਂ ਦੇ ਵਿੱਚ ਰਾਜਸੀ ਚੇਤਨਤਾ ਨੂੰ ਪੈਦਾ ਕੀਤਾ। ਪਿਛਲੀ ਸਦੀ ਦੇ ਅੰਦਰ ਦੋ ਅਖਬਾਰ ਇਹੋ ਜਿਹੇ ਸਨ ਜਿਨ੍ਹਾਂ ਨੇ ਸਿੱਖਾਂ ਦੀ ਹੋਂਦ ਤੇ ਹਸਤੀ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ, ਜਾਂ ਇਹ ਕਹਿ ਲਈਏ ਪੈਰਾਂ ਸਿਰ ਕੀਤਾ। ਪਹਿਲਾ ਅਖਬਾਰ ਸੀ ਜੋ ਸਿੰਘ ਸਭਾ ਲਾਹੌਰ ਵੱਲੋਂ ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਨੇ ਸ਼ੁਰੂ ਕੀਤਾ, ਉਹ ਸੀ ਖਾਲਸਾ ਅਖਬਾਰ, ਜਿਹਦੇ ਬਾਅਦ ਵਿੱਚ ਗਿਆਨੀ ਦਿੱਤ ਸਿੰਘ ਐਡੀਟਰ ਬਣੇ ਸਨ। ਇਸ ਅਖਬਾਰ ਨੇ ਸਿੱਖਾਂ ਦੇ ਅੰਦਰ ਜਿੱਥੇ ਧਾਰਮਿਕ ਪਰਪੱਕਤਾ ਪੈਦਾ ਕੀਤੀ, ਉਹਨਾਂ ਦੀ ਵੱਖਰੀ ਹੋਂਦ ਤੇ ਹਸਤੀ ਨੂੰ ਉਜਾਗਰ ਕੀਤਾ, ਆਪਣੀ ਜ਼ੁਬਾਨ ਦੇ ਪ੍ਰਤੀ ਖਿੱਚ ਪੈਦਾ ਕੀਤੀ, ਧਾਰਮਿਕ ਸਥਾਨਾਂ ਦੇ ਉੱਤੇ ਹੋ ਰਹੀ ਮਨਮਤ ਦਾ, ਪਾਖੰਡ ਦਾ ਪਾਜ ਉਘੇੜਿਆ, ਗੁਰੂਡਮ ਨੂੰ ਸਿੱਖੀ ਦੇ ਅੰਦਰ ਖਤਮ ਕਰਨ ਦੇ ਲਈ ਲਹਿਰ ਪੈਦਾ ਕੀਤੀ, ਉੱਥੇ ਹੀ ਨਾਲ ਸਿੱਖਾਂ ਦੇ ਵਿੱਚ ਵਿੱਦਿਆ ਦੇ ਪਸਾਰ ਦੇ ਪੱਖ ਤੋਂ ਵੀ ਇੱਕ ਅਹਿਮ ਯੋਗਦਾਨ ਹੈ ਜਿਹੜਾ ਉਹ ਇਸ ਅਖਬਾਰ ਨੇ ਹੀ ਅਦਾ ਕੀਤਾ ਹੈਗਾ। ਇਹਦੀ ਬਹੁਤ ਵੱਡੀ ਦੇਣ ਹੈਗੀ ਹੈ। ਦੂਸਰਾ ਜਿਹੜਾ ਹੈਗਾ ਉਹ ਅਕਾਲੀ ਅਖ਼ਬਾਰ ਹੈ, ਜਿਹਦੇ ਬਾਰੇ ਆਪਾਂ ਗੱਲ ਕਰਨੀ ਹੈ। ਇਹ ਅਖਬਾਰ ਸਿੱਖਾਂ ਨੂੰ ਰਾਜਸੀ ਤਲ ਉੱਤੇ ਬਹੁਤ ਉੱਪਰ ਚੁੱਕਦਾ ਹੈਗਾ। ਜੇ ਕਹਿ ਲਈਏ ਤੇ ਅਤਕਥਨੀ ਨਹੀਂ ਹੋਏਗੀ, ਗੁਰਦੁਆਰਾ ਸੁਧਾਰ ਲਹਿਰ, ਸ਼੍ਰੋਮਣੀ ਕਮੇਟੀ, ਅਕਾਲੀ ਦਲ ਦੀ ਹੋਂਦ ਹੀ ਇਹਦੇ ਵਿੱਚੋਂ ਨਿਕਲੀ ਹੈ। ਮਾਸਟਰ ਸੁੰਦਰ ਸਿੰਘ ਲਾਇਲਪੁਰੀ, ਜਿਨ੍ਹਾਂ ਦਾ ਇਸ ਪੀਰੀਅਡ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈਗਾ ਹੈ, ਉਹਨਾਂ ਦੇ ਜੀਵਨ ਤੇ ਕਦੇ ਵੱਖਰੀ ਗੱਲ ਜ਼ਰੂਰ ਕਰਾਂਗੇ ਆਪਾਂ। ਉਹਨਾਂ ਦੇ ਮਨ ਦਾ ਫੁਰਨਾ ਸੀਗਾ ਵੀ ਇੱਕ ਅਖਬਾਰ ਸ਼ੁਰੂ ਕੀਤਾ ਜਾਏ, ਸਿੱਖਾਂ ਨੂੰ ਦੱਸਿਆ ਜਾਏ ਵੀ ਉਹਨਾਂ ਨਾਲ ਕਿਵੇਂ ਵਧੀਕੀਆਂ ਹੋ ਰਹੀਆਂ ਨੇ ਧਾਰਮਿਕ ਸਥਾਨਾਂ ਦੇ ਉੱਤੇ ਤੇ ਰਾਜਸੀ ਪੱਖ ਤੋਂ। ਇਹਦੇ ਲਈ ਉਹਨਾਂ ਨੇ ਪਹੁੰਚ ਕੀਤੀ ਸਰਦਾਰ ਹੀਰਾ ਸਿੰਘ ਦਰਦ ਹੋਣਾਂ ਦੇ ਤੱਕ, ਰਾਵਲਪਿੰਡੀ ਜਾ ਕੇ। ਉੱਥੇ ਜਦੋਂ ਉਹਨਾਂ ਨੇ ਆਖਿਆ ਵੀ ਆਪਾਂ ਅਖਬਾਰ ਸ਼ੁਰੂ ਕਰਨਾ ਹੈ, ਤੇ ਸਰਦਾਰ ਹੀਰਾ ਸਿੰਘ ਹੋਣਾਂ ਨੇ ਪੁੱਛਿਆ ਵੀ ਤੁਹਾਡੇ ਕੋਲ ਪੈਸੇ ਕਿੰਨੇ ਕੁ ਹੈਗੇ ਆ, ਕਿਉਂਕਿ ਅਖਬਾਰ ਚਾਲੂ ਕਰਨ ਦੇ ਲਈ ਮੁੱਢਲੇ ਰੂਪ ਦੇ ਵਿੱਚ ਆਪਾਂ ਨੂੰ ਘੱਟੋ ਘੱਟ ਵੀ ਨਾ ਨਾ ਕਰਦਿਆਂ ਵੀ ਹਨਾ ਇੱਕ ਰਕਮ ਵੱਡੀ ਮੋਟੀ ਮਜ਼ਬੂਤ ਚਾਹੀਦੀ ਹੈ। ਤੇ ਮਾਸਟਰ ਸੁੰਦਰ ਸਿੰਘ ਹੁਣ ਕਹਿਣ ਲੱਗੇ ਵੀ ਮੇਰੇ ਕੋਲ ਤੇ ਪੰਜ ਸੌ ਰੁਪਈਆ ਹੈ, ਪਰ ਆਪਣਾ ਨਿਸ਼ਾਨਾ ਹੈ ਵੀ ਆਪਾਂ ਅਖਬਾਰ ਸ਼ੁਰੂ ਕਰਨਾ ਹੈ ਤੇ ਕਰਨਾ। ਇੱਥੋਂ ਤੱਕ ਉਹ ਗੁਰਮੁਖ ਪਿਆਰੇ ਜਦੋਂ ਇਹ ਅਖਬਾਰ ਸ਼ੁਰੂ ਹੋਇਆ ਨਾ, ਉਹਨਾਂ ਨੇ ਬਹੁਤੀਆਂ ਜ਼ਿੰਮੇਵਾਰੀਆਂ ਆਪ ਓਟ ਲਈਆਂ। ਭਾਂਡੇ ਮਾਂਜਣ ਤੱਕ ਦੀ ਸੇਵਾ ਆਪ ਕਰਦੇ, ਟੋਇਲਟਾਂ ਸਾਫ਼ ਕਰਨ ਦੀ ਸੇਵਾ ਆਪ ਕਰਦੇ ਸੀਗੇ ਹੱਥੀਂ, ਇਹੋ ਜਿਹੇ। ਸੋ ਉਹ ਦਿਨ ਆਇਆ ਜਦੋਂ ਇੱਕੀ ਮਈ ਉੱਨੀ ਸੌ ਵੀਹ ਈਸਵੀ ਨੂੰ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਦਿਨ ਤੇ ਮਾਸਟਰ ਸੁੰਦਰ ਸਿੰਘ ਲਾਇਲਪੁਰੀ ਤੇ ਸਰਦਾਰ ਹੀਰਾ ਸਿੰਘ ਦਰਦ ਦੋਨਾਂ ਨੇ ਰਲ ਕੇ ਰਾਮਗਲੀ ਲਾਹੌਰ ਤੋਂ ਅਕਾਲੀ ਅਖ਼ਬਾਰ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ। ਅਕਾਲੀ ਸ਼ਬਦ ਹੈ ਜਿਹੜਾ ਉਹ ਅਕਾਲੀ ਫੂਲਾ ਸਿੰਘ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਰੱਖਿਆ ਗਿਆ ਸੀਗਾ। ਇਹਦੇ ਪੰਜ ਨਿਸ਼ਾਨੇ ਮਿੱਥੇ ਗਏ ਜੋ ਇਸ ਤਰ੍ਹਾਂ ਸਨ। ਨੰਬਰ ਇੱਕ, ਸਿੱਖ ਜਨਤਾ ਵਿੱਚ ਰਾਜਸੀ ਤੇ ਕੌਮੀ ਜਾਗਰਤੀ ਪੈਦਾ ਕਰਨੀ। ਨੰਬਰ ਦੋ, ਗੁਰਦੁਆਰਿਆਂ ਨੂੰ ਮਹੰਤਾਂ ਤੇ ਸਰਕਾਰੀ ਸਰਬਰਾਹਾਂ ਤੋਂ ਆਜ਼ਾਦ ਕਰਵਾ ਕੇ ਪੰਥਕ ਹੱਥਾਂ ਵਿੱਚ ਲਿਆਉਣਾ। ਨੰਬਰ ਤਿੰਨ, ਖਾਲਸਾ ਕਾਲਜ ਨੂੰ ਸਰਕਾਰੀ ਪ੍ਰਬੰਧ ਤੋਂ ਆਜ਼ਾਦ ਕਰਵਾਉਣਾ ਤੇ ਪੰਥਕ ਹੱਥਾਂ ਵਿੱਚ ਸੌਂਪਣਾ। ਨੰਬਰ ਚਾਰ, ਸਰਕਾਰ ਦੁਆਰਾ ਉੱਨੀ ਸੌ ਤੇਰਾਂ ਵਿੱਚ ਰਕਾਬਗੰਜ ਦੀ ਢਾਹੀ ਕੰਧ ਨੂੰ ਦੁਬਾਰਾ ਸਰਕਾਰ ਤੋਂ ਬਣਵਾਉਣ ਲਈ ਦਬਾਅ ਪੈਦਾ ਕਰਨਾ। ਤੇ ਨੰਬਰ ਪੰਜ, ਪੰਚਾਇਤੀ ਅਸੂਲਾਂ ਮੁਤਾਬਕ ਸਿੱਖਾਂ ਦੀ ਪ੍ਰਤੀਨਿਧ ਜਥੇਬੰਦੀ ਬਣਾਉਣ ਲਈ ਜਾਗ ਲਾਉਣੀ। ਇਸ ਅਖਬਾਰ ਨੇ ਜੋ ਮਾਰਕੇ ਦੇ ਕੰਮ ਕੀਤੇ ਉਹਦੇ ਉੱਤੇ ਆਪਾਂ ਕਦੇ ਫਿਰ ਚਰਚਾ ਜ਼ਰੂਰ ਕਰਾਂਗੇ, ਪਰ ਇੰਨਾ ਕੁ ਦੱਸਦਾ ਜਾਵਾਂ, ਇਹ ਅਖਬਾਰ ਸ਼ੁਰੂ ਹੋਣ ਦੇ ਤਕਰੀਬਨ ਤੁਸੀਂ ਇਹ ਕਹਿ ਲਓ ਛੇ ਮਹੀਨਿਆਂ ਦੇ ਅੰਦਰ ਅੰਦਰ ਇਹਦੇ ਅੱਧੀ ਦਰਜਨ ਤੋਂ ਵੱਧ ਜਿਹੜੇ ਸੀਗੇ ਐਡੀਟਰ ਜਿਹੜੇ ਸੀਗੇ ਉਹਨਾਂ ਦੇ ਉੱਤੇ ਪਰਚੇ ਦਰਜ ਕਰ ਦਿੱਤੇ ਸੀ ਅੰਗਰੇਜ਼ੀ ਸਰਕਾਰ ਨੇ। ਬਹੁਤ ਮਾਰਕੇ ਦਾ ਕਾਰਜ ਹੈ ਜਿਹੜਾ ਉਹ ਅਕਾਲੀ ਅਖ਼ਬਾਰ ਦੇ ਦੁਆਰਾ ਹੋਇਆ। ਸਿੱਖ ਤਵਾਰੀਖ ਦੇ ਅੰਦਰ ਮਾਸਟਰ ਸੁੰਦਰ ਸਿੰਘ ਲਾਇਲਪੁਰੀ ਤੇ ਹੀਰਾ ਸਿੰਘ ਦਰਦ ਉਹਨਾਂ ਦਾ ਜਿਹੜਾ ਇਹ ਉੱਦਮ ਸੀਗਾ ਇਹਨੂੰ ਹਮੇਸ਼ਾ ਸਲਾਹਿਆ ਜਾਂਦਾ ਰਹੇਗਾ। ਪਹਿਲਾ ਅੰਗਰੇਜ਼ੀ ਦਾ ਰਾਜਸੀ ਅਖਬਾਰ ਵੀ ਸ਼ੁਰੂ ਕਰਨ ਦੇ ਵਿੱਚ ਹੈ ਨਾ ਮਾਸਟਰ ਸੁੰਦਰ ਸਿੰਘ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ ਜੀ। ਸੋ ਉਹਨਾਂ ਮਰਜੀਵੜਿਆਂ ਨੂੰ ਆਪਾਂ ਯਾਦ ਕਰ ਰਹੇ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।